ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਵਿੱਚ ਇੱਕ ਚੰਨਣ ਸਿੰਘ ਕਲੋਨੀ ਹੈ। ਉਸ ਕਲੋਨੀ ਵਿੱਚ ਰਹਿਣ ਵਾਲੇ ਪਰਿਵਾਰ ਦੀ ਇੱਕ ਬੀਬੀ ਦਾ ਘਰ ਵਾਲਾ ਪੰਜਾਬ ਦੀ ਪੰਜਾਬ ਰੋਡਵੇਜ਼ ਦੀ ਬੱਸ ਦੀ ਡਰਾਈਵਰੀ ਕਰਦਾ ਸੀ। ਉਸ ਦੀ ਬੱਸ ਦੇ ਥੱਲੇ ਕੋਈ ਬੰਦਾ ਆ ਗਿਆ। ਹੁਣ ਬਣ ਗਈ ਸਿਰ 'ਤੇ ਇੱਕਦਮ ਮੁਸ਼ਕਲ। ਨੌਕਰੀ ਤੋਂ ਛੁੱਟੀ ਹੋ ਗਈ, ਕੇਸ ਪੈ ਗਿਆ। ਜਦ ਤੱਕ ਕੇਸ ਚੱਲਦਾ ਹੈ, ਥੋੜ੍ਹੀ ਬਹੁਤ ਤਨਖ਼ਾਹ ਮਿਲਦੀ ਹੈ। ਹੁਣ ਅਚਨਚੇਤ ਹੀ ਬਿਪਤਾ ਬਣ ਗਈ। ਨੌਕਰੀ ਵੀ ਗਈ, ਤਨਖ਼ਾਹ ਵੀ ਥੋੜ੍ਹੀ ਜਿਹੀ ਮਿਲਣੀ, ਜਿਸ ਨਾਲ ਘਰ ਦਾ ਗੁਜ਼ਾਰਾ ਵੀ ਨਾ ਚੱਲਣਾ। ਉੱਤੋਂ ਕੇਸ ਵੀ ਪੈ ਗਿਆ, ਉਸ ਦਾ ਖ਼ਰਚਾ ਵੀ ਤੇ ਸਜ਼ਾ ਦਾ ਵੀ ਡਰ। ਕੋਈ ਸਾਲ ਕੁ ਬੀਤ ਗਿਆ ਕੇਸ ਲੜਦੇ ਨੂੰ। ਤਰੀਕਾਂ ਪਈ ਜਾਣ, ਕੋਈ ਫ਼ੈਸਲਾ ਨਾ ਹੋਵੇ। ਰੱਬ ਦੀ ਕਰਨੀ, ਕੋਈ ਗੁਰਮੁਖ ਪਿਆਰਾ ਉਹਨਾਂ ਨੂੰ ਮਿਲ ਪਿਆ। ਉਸ ਨੇ ਪੁੱਛ ਲਿਆ, ਇਹ ਜੋ ਵੀ ਤੁਹਾਡੇ ਕੋਲੋਂ ਹਾਦਸਾ ਹੋਇਆ ਹੈ, ਇਹ ਅਚਾਨਕ ਹੋਇਆ ਹੈ ਜਾਂ ਜਾਣ-ਬੁੱਝ ਕੇ? ਉਸ ਨੇ ਦੱਸਿਆ ਕਿ ਅਚਾਨਕ ਹੀ ਇਹ ਘਟਨਾ ਵਾਪਰੀ ਹੈ। ਉਸ ਗੁਰਮੁਖ ਪਿਆਰੇ ਨੇ ਪ੍ਰੇਰਨਾ ਦਿੱਤੀ ਕਿ ਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ, ਉਸ ਦਾ ਓਟ ਆਸਰਾ ਲਵੋ। ਇਹ ਵੀ ਕੋਈ ਕਰਮਾਂ ਦੀ ਖੇਡ ਹੈ ਜੋ ਕੋਈ ਪਰਚੇ ਦੀ ਘੜੀ ਬਣ ਗਈ ਹੈ। ਤੁਸੀਂ ਦਰਗਾਹੀ ਬਾਣੀ, ਬਖ਼ਸ਼ਿਸ਼ਾਂ ਨਾਲ ਭਰੀ ਅਨਮੋਲ ਬਾਣੀ ਸੁਖਮਨੀ ਸਾਹਿਬ ਦਾ ਓਟ ਆਸਰਾ ਲਵੋ। ਮਾਲਕ ਜ਼ਰੂਰ ਤੁਹਾਡੇ ਪਰਦੇ ਕੱਜੇਗਾ, ਤੁਹਾਡੀ ਲਾਜ ਰੱਖੇਗਾ। ਉਸ ਨੇ ਰਸਤਾ ਦਿੱਤਾ ਕਿ ਰੋਜ਼ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਪ੍ਰੇਮ ਨਾਲ ਸੁਖਮਨੀ ਸਾਹਿਬ ਦਾ ਪਾਠ ਕਰੋ ਤੇ ਸ਼ਰਧਾ ਨਾਲ ਇੱਕ ਘੰਟਾ ਝਾੜੂ ਦੀ ਸੇਵਾ ਕਰੋ। ਹਫ਼ਤੇ ਬਾਅਦ ਦੇਗ ਕਰਾ ਕੇ ਅਰਦਾਸ ਕਰੀ ਜਾਓ ਕਿ ਬਾਬਾ ਜੀ ਕਿਰਪਾ ਕਰੋ, ਕੇਸ ਚੱਲ ਰਿਹਾ ਹੈ, ਆਪ ਹੀ ਕੋਈ ਰਾਹ ਕੱਢੋ, ਸਾਡੀ ਲਾਜ ਰੱਖੋ। ਹੁਣ ਉਹ ਡਰਾਈਵਰ ਇੰਨਾ ਸ਼ਰਧਾਲੂ ਨਹੀਂ ਸੀ, ਪਰ ਉਸ ਦੀ ਘਰਵਾਲੀ ਅੰਦਰ ਬਹੁਤ ਸ਼ਰਧਾ ਸੀ ਗੁਰੂ ਘਰ ਪ੍ਰਤੀ, ਬਾਣੀ ਪ੍ਰਤੀ। ਡਰਾਈਵਰ ਤਾਂ ਨਾ ਮੰਨਿਆ, ਪਰ ਉਸ ਦੀ ਘਰਵਾਲੀ ਨੇ ਸੁਖਮਨੀ ਸਾਹਿਬ ਦਾ ਲੜ ਫੜ ਲਿਆ। ਉਸ ਨੇ ਰੋਜ਼ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਵੀ ਕਰਨਾ ਤੇ ਸ਼ਰਧਾ ਨਾਲ ਝਾੜੂ ਵੀ ਦੇਣਾ। ਡਰਾਈਵਰ ਦੇ ਅੰਦਰ ਸਿਦਕ ਨਹੀਂ ਸੀ। ਉਸ ਨੇ ਕਹਿਣਾ, ਤੂੰ ਭਾਵੇਂ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾ ਤੇ ਭਾਵੇਂ ਜਿੰਨੇ ਮਰਜ਼ੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸਾਂ ਕਰੀ ਜਾ।
ਤਰਲੇ ਪਾਈ ਜਾ, ਮੇਰੇ 'ਤੇ ਜਿਹੜਾ ਕੇਸ ਬਣਿਆ ਹੈ, ਉਸ ਤੋਂ ਮੈਨੂੰ ਕੋਈ ਨਹੀਂ ਬਚਾ ਸਕਦਾ। ਮੈਨੂੰ ਸਜ਼ਾ ਹੋ ਕੇ ਹੀ ਰਹਿਣੀ ਹੈ। ਪਰ ਘਰਵਾਲੀ ਸਿਦਕ ਵਾਲੀ ਸੀ। ਉਸ ਨੇ ਆਪਣੇ ਭਰੋਸੇ ਵਿੱਚ ਤੇੜ ਨਾ ਆਉਣ ਦਿੱਤੀ ਤੇ ਰੂਟੀਨ ਨਾਲ ਆਪਣਾ ਨੇਮ ਭੁਗਤਾਂਦੀ ਰਹੀ। ਜਿਸ ਦਿਨ ਕੇਸ ਦੀ ਤਰੀਕ ਸੀ, ਉਸ ਨੇ ਆਪਣੇ ਘਰਵਾਲੇ ਨੂੰ ਮਿੰਨਤ ਕਰਕੇ ਪਿਆਰ ਨਾਲ ਰਾਜ਼ੀ ਕਰ ਲਿਆ ਕਿ ਅੱਜ ਜ਼ਰੂਰ ਬਾਣੀ ਪੜ੍ਹ ਕੇ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾ ਲਗਵਾ ਕੇ ਕਚਹਿਰੀ ਜਾਓ। ਘਰ ਵਾਲਾ ਰਾਜ਼ੀ ਹੋ ਗਿਆ। ਪਤਨੀ ਦੇ ਕਹੇ ਮੁਤਾਬਕ ਬਾਬਾ ਜੀ ਦੇ ਦਰ 'ਤੇ ਸੁਖਮਨੀ ਸਾਹਿਬ ਪੜ੍ਹ ਕੇ ਕੁਝ ਚਿਰ ਝਾੜੂ ਦੀ ਸੇਵਾ ਕੀਤੀ ਅਤੇ ਦੇਗ ਕਰਾ ਕੇ ਅਰਦਾਸ ਕੀਤੀ ਕਿ ਬਾਬਾ ਜੀ ਕੋਈ ਬਿੱਧ ਬਣਾਓ। ਦਾਸ ਵਿਚਾਰ ਕਰ ਰਿਹਾ ਹੈ ਕਿ ਸੁਖਮਨੀ ਸਾਹਿਬ ਦੀ ਵਡਿਆਈ 'ਤੇ ਕਿ ਜਦੋਂ ਇਸ ਬਾਣੀ ਦਾ ਓਟ ਆਸਰਾ ਕੋਈ ਲੈ ਲਵੇ ਤਾਂ ਕਿਵੇਂ ਰਾਹ ਨਿਕਲ ਆਉਂਦਾ ਹੈ, ਲਾਜ ਰਹਿ ਜਾਂਦੀ ਹੈ। ਹੁਣ ਜਦੋਂ ਉਹ ਸੁਖਮਨੀ ਸਾਹਿਬ ਦੀ ਓਟ ਲੈਣ ਤੋਂ ਬਾਅਦ ਕਚਹਿਰੀ ਗਿਆ ਤਾਂ ਉੱਥੇ ਉਹਨਾਂ ਦੇ ਵਕੀਲ ਨੇ ਜੱਜ ਦੇ ਸਾਹਮਣੇ ਇੱਕ ਪੁਆਇੰਟ ਰੱਖਿਆ। ਕਹਿਣ ਲੱਗਾ, ਜੱਜ ਸਾਹਿਬ, ਮੈਂ ਤੁਹਾਡੇ ਧਿਆਨ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਹਾਂ ਕਿ ਇਸ ਡਰਾਈਵਰ ਦੀ ਬੱਸ ਦੇ ਥੱਲੇ ਜਿਹੜਾ ਬੰਦਾ ਆਇਆ ਸੀ, ਉਹ ਪਿਛਲੇ ਟਾਇਰ ਥੱਲੇ ਆਇਆ ਸੀ। ਇੱਥੇ ਇੱਕ ਗੱਲ ਧਿਆਨ ਰੱਖਣੀ ਹੈ ਧਿਆਨ ਰੱਖਣੀ ਹੈ ਕਿ ਜਦੋਂ ਅਗਲੇ ਟਾਇਰ ਥੱਲੇ ਕੋਈ ਬੰਦਾ ਆਵੇ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ, ਪਰ ਜੇ ਪਿਛਲੇ ਟਾਇਰ ਥੱਲੇ ਆਵੇ ਤਾਂ ਇਸ ਵਿੱਚ ਡਰਾਈਵਰ ਦੀ ਕੋਈ ਗਲਤੀ ਨਹੀਂ ਮੰਨੀ ਜਾਂਦੀ, ਜਦ ਕਿ ਥੱਲੇ ਆਉਣ ਵਾਲੇ ਦਾ ਆਪਣਾ ਹੀ ਕਸੂਰ ਹੁੰਦਾ ਹੈ। ਜਦੋਂ ਵਕੀਲ ਨੇ ਜੱਜ ਅੱਗੇ ਇਹ ਪੁਆਇੰਟ ਰੱਖਿਆ ਤਾਂ ਉਸਨੇ ਇੱਕ ਦੋ ਗਵਾਹੀਆਂ ਲਈਆਂ, ਸਬੂਤ ਚੈੱਕ ਕੀਤੇ ਤੇ ਫੈਸਲਾ ਦੇ ਦਿੱਤਾ ਕਿ ਬੰਦਾ ਪਿਛਲੇ ਟਾਇਰ ਥੱਲੇ ਆਇਆ ਸੀ, ਇਸ ਲਈ ਡਰਾਈਵਰ ਦੀ ਕੋਈ ਗਲਤੀ ਨਹੀਂ, ਇਸ ਨੂੰ ਬਰੀ ਕੀਤਾ ਜਾਂਦਾ ਹੈ। ਹੁਣ ਆਪ ਹੀ ਤੁਸੀਂ ਅੰਦਾਜ਼ਾ ਲਾ ਲਵੋ ਕਿ ਉਹੀ ਕੇਸ ਜਿਸ ਨੂੰ ਚੱਲਦਿਆਂ ਇੱਕ ਸਾਲ ਹੋ ਗਿਆ ਸੀ, ਕੋਈ ਰਾਹ ਨਹੀਂ ਸੀ ਮਿਲ ਰਿਹਾ। ਪਰਿਵਾਰ ਵਾਲਿਆਂ ਨੂੰ ਵੀ ਇਹ ਯਕੀਨ ਹੋ ਗਿਆ ਸੀ ਕਿ ਸਜ਼ਾ ਨਿਸ਼ਚਿਤ ਹੈ, ਪਰ ਸੁਖਮਨੀ ਸਾਹਿਬ ਦੀ ਬਾਣੀ ਨੇ ਕਿਵੇਂ ਬਾਂਹ ਫੜ ਲਈ, ਪਰਿਵਾਰ ਦੇ ਪਰਦੇ ਕੱਜ ਦਿੱਤੇ। ਵੇਖੋ, ਉਹੀ ਵਕੀਲ ਸਾਲ ਤੋਂ ਕੇਸ ਲੜ ਰਿਹਾ ਸੀ, ਪਰ ਉਸਦੇ ਦਿਮਾਗ ਵਿੱਚ ਇਹ ਪੁਆਇੰਟ ਪਹਿਲੇ ਨਹੀਂ ਆਇਆ। ਪਰ ਜਦੋਂ ਗੁਰੂ ਕਿਰਪਾ ਕਰੇ, ਉੱਧਰੋਂ ਮੀਟਰ ਚੱਲੇ ਤਾਂ ਫਿਰ ਉਹ ਕਿਵੇਂ ਦਿਮਾਗ ਵਿੱਚ ਲਿਆ ਦਿੰਦਾ ਹੈ। ਦਾਸ ਦਾ ਇਹ ਇਹ ਕਿੱਸੇ ਦਾ ਬੀਤਿਆ ਜ਼ਿਕਰ ਲਿਖਣ ਤੋਂ ਭਾਵ ਹੈ ਕਿ ਜ਼ਿੰਦਗੀ ਵਿੱਚ ਇੱਕੋ ਜਿਹਾ ਸਮਾਂ ਕਦੇ ਨਹੀਂ ਰਹਿੰਦਾ। ਕਦੇ ਸੁੱਖ ਹੁੰਦੇ ਹਨ ਤੇ ਕਦੇ ਦੁੱਖ। ਕਈ ਵਾਰ ਬੜੀ ਵਾਰੀ ਬੜਾ ਸੋਹਣਾ ਸੁੱਖ ਦਾ ਸਮਾਂ ਚੱਲ ਰਿਹਾ ਹੁੰਦਾ ਹੈ ਕਿ ਇੱਕਦਮ ਦੁੱਖ ਦਾ ਸਮਾਂ ਆ ਜਾਂਦਾ ਹੈ, ਇੱਕਦਮ ਔਖੀ ਘੜੀ ਬਣ ਜਾਂਦੀ ਹੈ। ਪਰ ਇੱਕ ਗੱਲ ਯਾਦ ਰੱਖਣੀ ਹੈ ਕਿ ਜੇ ਸਾਡੇ ਘਰਾਂ ਵਿੱਚ ਸੁਖਮਨੀ ਸਾਹਿਬ ਦਾ ਪਹਿਰਾ ਹੈ ਤਾਂ ਉਹ ਪਰਦਾ ਕੱਜੇਗਾ, ਆਪ ਸਾਡੀ ਬਾਂਹ ਫੜੇਗਾ, ਪੈਜ ਰੱਖੇਗਾ। ਭਾਵ ਕਿ ਕਰਮਾਂ ਮੁਤਾਬਕ ਕਈ ਵਾਰੀ ਕੋਈ ਐਸਾ ਸਮਾਂ ਆ ਜਾਂਦਾ ਹੈ, ਬਣ ਜਾਂਦੀ ਹੈ ਔਖੀ ਘੜੀ, ਪਰ ਜਿਸ ਦੀ ਉਹ ਮਾਲਕ ਲਾਜ ਰੱਖੇ, ਫਿਰ ਉਸ ਨੂੰ ਕੋਈ ਢਾਹ ਨਹੀਂ ਸਕਦਾ, ਕਿਉਂਕਿ ਇਹ ਉਸਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਆਪਣੇ ਪਿਆਰਿਆਂ ਦੀ, ਭਗਤਾਂ ਦੀ ਪੈਜ ਰੱਖਦਾ ਆਇਆ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਸੁਖਮਨੀ ਸਾਹਿਬ ਦਾ ਪਾਠ ਨੇਮ ਨਾਲ ਜ਼ਰੂਰ ਕਰਨਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।